ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਉਸ ਧੀ ਲਈ ਜਿਹੜਾ ਕਲਕੱਤੇ ਵਿੱਚ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ। ਬਹੁਤ ਨੀਚ ਹਰਕਤ ਹੋਈ ਹੈ, ਕਿਉਂਕਿ ਆਪਾਂ ਸਭੇ ਧੀਆਂ ਭੈਣਾਂ ਵਾਲੇ ਆ। ਇੱਕ ਮਾਂ-ਬਾਪ ਆਪਣੇ ਧੀ ਪੁੱਤ ਨੂੰ ਜੰਮਦਾ, ਪਾਲਦਾ, ਉਹਦੀ ਪਰਵਰਿਸ਼ ਚੰਗੀ ਕਰਦਾ, ਪੜ੍ਹਾਉਂਦਾ, ਲਿਖਾਉਂਦਾ, ਉਹਨੂੰ ਕਾਮਯਾਬੀ ਵੱਲ ਤੋਰਦਾ। ਬੱਚੇ ਆਪ ਵੀ ਮਿਹਨਤ ਕਰਦੇ ਨੇ, ਜੇ ਆਪ ਮਿਹਨਤ ਕਰਦੇ ਨੇ ਤਾਂ ਮਾਂ-ਬਾਪ ਸਹਾਇਤਾ ਕਰ ਸਕਦੇ ਨੇ। ਉਸ ਧੀ ਨੇ ਦਿਨ ਰਾਤ ਕਰਕੇ ਡਾਕਟਰੀ ਦਾ ਕੋਰਸ ਕੀਤਾ, ਹੁਣ ਵੀ ਪੜ੍ਹਾਈ ਕਰ ਰਹੀ ਸੀ। ਤੁਹਾਨੂੰ ਸਭ ਨੂੰ ਪਤਾ ਹੈ। ਆਪਾਂ ਦੇਖੋ ਇਹ ਗੱਲ ਨਹੀਂ ਕਰਾਂਗੇ ਵੀ ਐਂ ਹੋਇਆ, ਐਂ ਹੋਇਆ। ਹੁਣ ਆਪਾਂ ਨੂੰ ਸਭ ਨੂੰ ਇਹ ਪਤਾ ਵੀ ਕੀ ਹੋਇਆ। ਠੀਕ ਹੈ ਜੀ, ਆਪਾਂ ਨੇ ਕਰਨੀ ਹੈ ਗੱਲਬਾਤ ਇਹ ਵੀ ਕਿਉਂ ਹੋਇਆ, ਕਾਹਤੇ ਹੁੰਦਾ ਹੈ? ਕਿਆ ਅਸੀਂ ਆਪਣੀਆਂ ਘਰ ਦੀਆਂ ਧੀਆਂ ਤੇ ਬਾਹਰ ਦੀਆਂ ਧੀਆਂ 'ਚ ਫਰਕ ਸਮਝਦੇ ਹਾਂ? ਮੈਂ ਇੱਕ ਗੱਲ ਤੋਂ ਹੋਰ ਵੀ ਭੱਜੂੰਗੀ ਨਹੀਂ, ਮਾੜੇ ਨੂੰ ਮਾੜਾ ਕਹਿਣ 'ਚ ਕੋਈ ਹਰਜ ਨਹੀਂ, ਭਾਵੇਂ ਫਿਰ ਉਹ ਕੁੜੀ ਹੋਵੇ ਭਾਵੇਂ ਹੋਵੇ ਮੁੰਡਾ। ਪਰ ਉਸ ਕੁੜੀ ਨੇ ਕੀ ਕਸੂਰ ਕਰਤਾ ਤਾ? ਮਿਹਨਤ ਕਰਦੀ ਤੀ, ਆਗਿਆਕਾਰੀ ਧੀ ਤੀ। ਜੇ ਉਹ ਕੁੜੀ ਮਾੜੀ ਹੁੰਦੀ, ਇੰਨੇ ਦਿਨ ਹੋ ਗਏ ਉਹਦੀ ਮੌਤ ਹੋਈ ਨੂੰ, ਕੁਛ ਨਾ ਕੁਛ ਨਿਕਲ ਕੇ ਤਾਂ ਬਾਹਰ ਆਉਂਦਾ ਵੀ ਹਾਂ ਇਸ ਕੁੜੀ 'ਚ ਆਹ ਘਾਟ ਤੀ ਭਾਈ, ਤਾਂ ਆਹ ਕੁਛ ਹੋਇਆ। ਆਪਾਂ ਜੇ ਕਹੀਏ ਇਹ ਹੋਇਆ ਸਭ ਕੁਛ ਬੜਿਆਂ ਬੰਦਿਆਂ ਦੇ ਮਿਲੀਆਂ ਭੁਗਤਾਂ ਨਾਲੇ ਹੋਇਆ ਸਾਰਾ ਕੁਛ, ਇਹ ਐਡਾ ਕਦਮ ਕੋਈ ਹਰ ਕੋਈ ਨਹੀਂ ਚੱਕ ਸਕਦਾ ਜਿੰਨਾ ਕੁ ਉਹਦੇ ਨਾਲ ਵਿਚਾਰੀ ਨਾਲ ਵਾਪਰਿਆ। ਸ਼ਬਦ ਮੂੰਹ ਤੋਂ ਕੱਢਣ ਲੱਗੇ ਵੀ ਰੂਹ ਕੰਬਦੀ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਅੱਜ ਦੇ ਸਮੇਂ 'ਚ ਹੈਵਾਨੀਅਤ ਇੰਨੀ ਵੱਧ ਗਈ, ਸਾਨੂੰ ਆਪਣੀਆਂ ਧੀਆਂ ਤੇ ਬਗਾਨੀਆਂ ਧੀਆਂ 'ਚ ਬਹੁਤ ਜ਼ਿਆਦਾ ਫਰਕ ਲੱਗਣ ਲੱਗ ਗਿਆ। ਕਿਉਂ ਫਰਕ ਹੈ? ਕੀ ਫਰਕ ਹੈ? ਕਿਉਂ ਨਹੀਂ ਉਹ ਤੁਹਾਡੀਆਂ ਧੀਆਂ ਵਰਗੀਆਂ ਹੈਗੀਆਂ? ਕਿਉਂ ਅਸੀਂ ਦੂਏ ਦੀਆਂ ਇੱਜ਼ਤਾਂ ਤਕਾਉਂਦੇ ਹਾਂ? ਕਿਉਂ ਅਸੀਂ ਪਰਮਾਤਮਾ ਦੀਆਂ ਮਾਰਾਂ ਨੂੰ ਭੁੱਲ ਜਾਂਦੇ ਹਾਂ? ਬਈ ਜੇ ਅੱਜ ਅਸੀਂ ਕਿਸੇ ਨਾਲ ਕਰਦੇ ਹਾਂ, ਕਿਸੇ ਦੀਆਂ ਇੱਜ਼ਤਾਂ ਤੱਕਦੇ ਹਾਂ, ਰੱਬ ਨੇ ਇੱਜ਼ਤਾਂ ਸਾਡੀਆਂ ਵੀ ਨਹੀਂ ਛੱਡਣੀਆਂ। ਸਾਨੂੰ ਪਤਾ ਨਹੀਂ ਕਿੱਥੇ ਜਾ ਕੇ ਢਾਹ ਲੈਣਾ, ਸਾਡੇ ਘਰ ਜਨਮ ਲੈ ਲੈਣਾ ਕਿਹੜੀ ਕਾਂਗਿਆਰੀ ਨੇ। ਇੱਥੇ ਘਟੀਆ ਕਿਰਦਾਰਾਂ ਵਾਲੇ ਬੰਦੇ ਵੀ ਬਹੁਤ ਫਿਰਦੇ ਨੇ, ਕਿਉਂਕਿ ਸਮਾਜ 'ਚ ਵਿਚਰੀਦਾ, ਨਿਕਲੀਦਾ ਬਾਹਰ, ਪਤਾ ਲੱਗਦਾ ਇਨਸਾਨ ਦੀ ਝਾਕਣੀ ਦੱਸ ਦਿੰਦੀ ਹੈ। ਇੱਕ ਇਨਸਾਨ ਉਹ ਹੈ ਜਿਹੜਾ ਔਰਤ ਨੂੰ ਜਾਂਦੀ ਨੂੰ ਦੇਖ ਕੇ ਸਿਰ ਤੇ ਲੈ ਕੇ ਪੈਰਾਂ ਥਾਈਂ ਸਕੈਨ ਕਰਦਾ ਹੈ। ਇੱਕ ਆਦਮੀ ਉਹ ਹੈ ਜਿਹੜਾ ਔਰਤ ਨੂੰ ਦੇਖ ਕੇ ਅੱਖ ਨੀਵੀਂ ਕਰ ਲੈਂਦਾ ਹੈ। ਇੱਕ ਔਰਤ ਉਹ ਹੈ ਜਿਹੜੀ ਚੰਗੀ ਤਰ੍ਹਾਂ ਆਪਣੇ ਪਰਦੇ 'ਚ ਢਕੀ ਹੋਈ ਹੈ, ਸਿਰ ਢਕਿਆ ਹੋਇਆ, ਆਪਣਾ ਰੋਬ ਸ਼ੋਭ ਨਾਲ ਤੁਰੀ ਜਾਂਦੀ ਹੈ।
ਇੱਕ ਔਰਤ ਉਹ ਹੈ ਜਿਹਨੇ ਆਪਣਾ ਸਰੀਰ ਦਿਖਾਉਣਾ ਹੈ, ਜਿਹਨੇ ਆਪਣੇ ਵੱਲ ਨੂੰ ਦੁਨੀਆ ਨੂੰ ਖਿੱਚਣਾ ਹੈ, ਠੀਕ ਹੈ। ਹੁਣ ਆਪਾਂ ਟੀਵੀਆਂ 'ਚ ਵੀ ਦੇਖਦੇ ਹਾਂ, ਫੋਨਾਂ 'ਤੇ, ਨੈਟਾਂ 'ਤੇ ਕੁੜੀਆਂ ਨੇ ਵੀ ਬਹੁਤ ਗੰਦ ਪਾਇਆ ਹੋਇਆ ਹੈ। ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਇਹੋ ਜਿਹੇ ਚੈਨਲ ਬੰਦ ਹੋਣੇ ਚਾਹੀਦੇ ਆ। ਸਾਨੂੰ ਇਹ ਹੈ ਵੀ ਔਰਤ ਦਾ ਪਰਦਾ ਨਹੀਂ ਰਿਹਾ, ਨਹੀਂ ਰਿਹਾ ਔਰਤ ਦਾ ਪਰਦਾ। ਸਾਡੀਆਂ ਜਿਹੜੀਆਂ ਮਾਵਾਂ, ਦਾਦੀਆਂ, ਪੜਦਾਦੀਆਂ ਦੇ ਸਮੇਂ 'ਤੇ ਨਾ, ਉਹ ਤੁਸੀਂ ਸਭ ਜਾਣੂ ਹੈ, ਉਹ ਸਮਿਆਂ 'ਤੇ ਜੀਵਨ ਸਾਥੀ ਤੱਕ ਵੀ ਗੱਲ ਨਹੀਂ ਥੀ ਹੁੰਦੀ। ਉਹ ਵੀ ਵਿਆਹ ਤੋਂ ਪ- ਬਾਅਦ ਪਤਾ ਲੱਗਦਾ ਤਾਂ ਵੀ ਮੇਰੇ ਬਾਪ ਨੇ ਮੇਰੇ ਲਈ ਕਾਲਾ ਪਸੰਦ ਕਰਤਾ ਕਿ ਪੀਲਾ ਪਸੰਦ ਕਰਤਾ। ਹੁਣ ਆਜ਼ਾਦੀ ਇੰਨੀ ਵੱਧ ਗਈ, ਕਹਿੰਦੇ ਵੀ ਇਨਸਾਨ ਇਹ ਉਹੀ ਹੈ ਜਿਹੜਾ ਖੁੱਲ੍ਹ ਕੇ ਜੀਂਦਾ ਹੈ। ਕਿੰਨਾ ਕੁ ਖੁੱਲ੍ਹ ਕੇ ਜੀਣਾ ਤੁਸੀਂ? ਨੰਗੇ ਕੱਪੜਿਆਂ ਤੋਂ ਬਾਹਰ ਹੋ ਕੇ ਫਿਰਨਾ, ਇਹਨੂੰ ਖੁੱਲ੍ਹ ਕੇ ਜੀਣਾ ਕਹਿੰਦੇ ਆ? ਅਸੀਂ ਕਿਹੜਾ ਘੁੱਟਣ 'ਚ ਜੀਨੇ ਆ, ਅਸੀਂ ਵੀ ਖੁੱਲ੍ਹ ਕੇ ਜੀਨੇ ਆ, ਪਰ ਆਪਣੇ ਦਾਇਰੇ ਦੇ ਅੰਦਰ ਰਹੋ, ਆਪਣੀ ਔਕਾਤ ਦੇ ਅੰਦਰ ਰਹੋ। ਆਪਣੀ ਇੱਕ ਇੱਕ ਔਰਤ ਦੀ ਆਪਣੀ ਇੱਕ ਸੀਮਾ ਹੁੰਦੀ ਹੈ, ਇੱਕ ਬੰਦੇ ਦੀ ਆਪਣੀ ਇੱਕ ਸੀਮਾ ਹੁੰਦੀ ਹੈ। ਅਸੀਂ ਹੱਸਦੇ ਵੀ ਹਾਂ, ਅਸੀਂ ਬੋਲਦੇ ਵੀ ਹਾਂ, ਅਸੀਂ ਖਾਂਦੇ ਵੀ ਹਾਂ, ਪੀਂਦੇ ਵੀ ਹਾਂ, ਅਸੀਂ ਚਾਰ ਭੈਣਾਂ ਭਾਈਆਂ 'ਚ ਬਹਿ ਕੇ ਵੀ ਹੱਸਦੇ ਹਾਂ। ਸਾਡੇ ਨਾਲ ਕੋਈ ਆਂਢ ਦਾ ਗੁਆਂਢ ਦਾ ਕੋਈ ਵੀ ਭੈਣ ਭਾਈ ਆ ਜਾਵੇ, ਅਸੀਂ ਉਹਦੇ ਨਾਲ ਵੀ ਗੱਲ ਕਰਦੇ ਹਾਂ, ਹੱਸਦੇ ਵੀ ਹਾਂ। ਹੱਸਣਾ ਤਾਂ ਕੋਈ ਮਾੜੀ ਗੱਲ ਨਹੀਂ। ਪਤਾ ਨਹੀਂ ਕੀ ਚਾਹੁੰਦੇ ਨੇ ਅੱਜ ਦੇ ਬੱਚੇ, ਕੀ ਚਾਹੁੰਦੇ ਨੇ, ਕਿੱਥੋਂ ਹਾਂ ਕਰਵਾਉਣੀ ਆ, ਕਿੱਥੋਂ ਚੰਗਿਆਈ ਖੱਟਣੀ ਆ ਵੀ ਸਾਨੂੰ ਅਗਲਾ ਕਹੇ ਵੀ ਬਸ ਦੁਨੀਆਂਦਾਰੀ ਦੀ ਇਹਨਾਂ ਨੂੰ ਇਹ ਸੁਰਤ ਹੈ। ਇਹ ਚੀਜ਼ ਨੇ ਆਹ ਚੀਜ਼ਾਂ ਹੋਣ ਲਾਤੀਆਂ। ਹੈਵਾਨੀਅਤ ਇੰਨੀ ਵੱਧ ਗਈ, ਧੀਆਂ ਕੱਪੜਾ ਪਾਉਣਾ ਭੁੱਲ ਗਈਆਂ ਬਈ ਕੱਪੜਾ ਪਾਈਦਾ ਕਿਵੇਂ ਆ। ਪਾਓ ਜ਼ਰੂਰ, ਪੈਂਟਾਂ ਪਾਓ, ਸ਼ਰਟਾਂ ਪਾਓ, ਜੋ ਮਰਜ਼ੀ ਪਾਓ, ਪਰ ਪਰਦਾ ਹੋਵੇ। ਰਹੀ ਗੱਲ ਆਦਮੀਆਂ ਦੀ, ਤੁਸੀਂ ਇੱਕ ਵਾਰ ਕਿਸੇ ਦੀ ਧੀ ਭੈਣ ਨੂੰ ਮਾੜੀ ਨਿਗਾਹ ਨਾਲ ਤੱਕਣ ਤੋਂ ਪਹਿਲਾਂ ਇਹ ਨਿਗਾਹ ਮਾਰ ਲਿਆ ਕਰੋ, ਮੈਂ ਪਿੱਛੋਂ ਜਿੱਥੋਂ ਉੱਠ ਕੇ ਆਇਆ ਵਿਹੜੇ 'ਚ ਉੱਥੇ ਵੀ ਫਿਰਦੀਆਂ ਨੇ। ਜਿਹੜਾ ਆਦਮੀ ਬਾਹਰ ਕਿਸੇ ਦੀ ਧੀ ਭੈਣ ਹੈ, ਭਾਵੇਂ ਜਨਾਨੀ ਹੈ ਕਿਸੇ ਦੀ, ਉਹਨੂੰ ਵੀ ਮਾੜੀ ਨਿਗਾਹ ਨਾਲ ਤੱਕਦਾ ਹੋਊ, ਆਪਣੀ ਮਾਂ ਨੂੰ ਵੀ ਮਾੜੀ ਨਿਗਾਹ ਨਾਲ ਤੱਕਦਾ ਹੋਊ, ਆਪਣੀ ਧੀ ਮਾਂ ਧੀ ਭੈਣ ਨੂੰ ਵੀ ਤੱਕਦਾ ਹੋਊ, ਕਿਉਂਕਿ ਆਦਮੀ ਦੀ ਫੇਰ ਸੋਚ ਔਰਤ ਪ੍ਰਤੀ ਇੱਕ ਸਾਰ ਹੁੰਦੀ ਹੈ। ਜਦ ਤੁਸੀਂ ਆਪਣੀਆਂ ਧੀਆਂ ਲਈ, ਆਪਣੀਆਂ ਭੈਣਾਂ ਲਈ ਘਰ 'ਚ ਸ਼ੇਰ ਬਣੇ ਹੁੰਦੇ ਹੋ, ਦੂਏ ਲਈ ਤੁਸੀਂ ਭੇੜੀਏ ਕਾਹਤੇ ਬਣ ਜਾਂਦੇ ਹੋ ਭਾਈ? ਜੇ ਕਿਸੇ ਦੀ ਧੀ ਭੈਣ ਬਾਹਰ ਹੈ, ਇਹਦਾ ਮਤਲਬ ਫਿਰ ਤੁਸੀਂ ਚੱਕੋਗੇ? ਤੁਹਾਡੀਆਂ ਨਹੀਂ ਬਾਹਰ ਨਿਕਲਦੀਆਂ? ਤੁਹਾਡੀਆਂ ਤੁਹਾਡੀਆਂ ਵੀ ਚੱਕਣ ਨੂੰ ਅਗਲਾ ਤਿਆਰ ਖੜਾ ਹੈ। ਮੈਂ ਤਾਂ ਕਹਿੰਦੀ ਆ ਵੀ ਜਿਹੜੇ ਬੰਦਿਆਂ ਨੇ ਇਹ ਕੰਮ ਕਰਿਆ, ਉਹਨਾਂ ਨੂੰ ਸਿੱਧੀ ਫਾਂਸੀ ਤਾਂ ਫਾਂਸੀ, ਫਾਂਸੀ ਵੀ ਸਜ਼ਾ ਘੱਟ ਹੈ। ਇਹੋ ਜਿਹਿਆਂ ਤਾਂ ਚਰਸਤੇ 'ਚ ਜਿਉਂਦੇ ਟੰਗ ਕੇ ਥੱਲੇ ਭੇੜੀਏ ਛੱਡ ਦੇਵੇ। ਮੈਂ ਕਹਿੰਦੀ ਆ ਵੀ ਦੁਨੀਆ ਇੰਨੀ ਕੁ ਦੁਖੀ ਹੈ ਇਹੋ ਜਿਹੇ ਬੰਦਿਆਂ ਤੋਂ, ਅਗਲਾ ਕਹਿੰਦਾ ਵੀ ਇਹਨਾਂ ਨੂੰ ਕੈੜੀ ਤੋਂ ਕੈੜੀ ਸਜ਼ਾ ਦਿੱਤੀ ਜਾਵੇ। ਸਾਡੇ ਕਾਨੂੰਨ 'ਚ ਦਮ ਨਹੀਂ। ਜੇ ਸਾਡੇ ਕਾਨੂੰਨ 'ਚ ਦਮ ਹੋਵੇ ਤਾਂ ਇਹੋ ਜਿਹੇ ਕੰਮੇ ਨਾ ਹੋਣ।
ਤੁਸੀਂ ਠੀਕ ਹੈ, ਉਹ ਕੁੜੀ ਜਿਹੜੀ ਹੈਗੀ ਤੀ ਹੈਗੀ ਤੀ ਆ ਥੋੜ੍ਹੇ ਦਿਨ ਬਾਅਦ ਨਰਸਰੀ ਕਲਾਸ ਦੀ ਕੁੜੀ, ਉਹ ਕਿੰਨਾ ਉਹ ਮਾਸੂਮ ਫੁੱਲ, ਉਹਨੂੰ ਕੀ ਪਤਾ ਵੀ ਇੱਜ਼ਤਾਂ ਕੀ ਚੀਜ਼ ਹੁੰਦੀਆਂ ਨੇ। ਕੀੜੇ ਨਹੀਂ ਕੱਢਣੇ ਕਿਸੇ ਨੇ। ਅਸੀਂ ਪਰਮਾਤਮਾ ਨਾਲ ਟੱਕਰ ਲੈਣ ਲੱਗ ਗਏ। ਉਹ ਰੱਬ ਦਾ ਰੂਪ ਹੈ ਮਾਸੂਮ ਜਵਾਕ, ਨਰਸਰੀ 'ਚ ਪੜ੍ਹਦੀ ਕੁੜੀ। ਦੇਖੋ, ਸਭ ਤੋਂ ਮੇਨ ਚੀਜ਼ ਜਾ ਕੇ ਸਜ਼ਾ ਤੇ ਮੁੱਕਦੀ ਹੈ। ਸਜ਼ਾ ਨਹੀਂ ਹੈਗੀ ਸਾਡੇ। ਅਸੀਂ ਇਹੋ ਜਿਹੇ ਲੋਕਾਂ ਨੂੰ ਸਾਂਭ ਕੇ ਰੱਖਦੇ ਹਾਂ, ਫਿਰ ਕੁਰਸੀਆਂ ਨਾਲ ਜੇਲ੍ਹਾਂ 'ਚੋਂ ਸਿੱਧੇ ਕੁਰਸੀਆਂ ਨਾਲ ਨਵਾਜ ਕੇ ਬਾਹਰ ਕੱਢਦੇ ਹਾਂ ਅਸੀਂ। ਇਹ ਹੁੰਦਾ ਹੈ। ਅਸੀਂ ਇਹੋ ਜਿਹੇ ਲੋਕਾਂ ਨੂੰ ਫਿਰ ਪ੍ਰਾਹੁਣੇ ਬਣਾ ਕੇ ਰੱਖਦੇ ਹਾਂ। ਇਹੋ ਜਿਹੇ ਲੋਕਾਂ ਨੂੰ ਤਾਂ ਮੈਂ ਤਾਂ ਇਹ ਕਹਿੰਦੀ ਹਾਂ ਵੀ ਕਾਨੂੰਨ ਕਾਨੂੰਨ ਤਾਂ ਸਜ਼ਾ ਦਵੇ ਹੀ ਨਾ ਇਹੋ ਜਿਹੇ ਨੂੰ। ਇਹੋ ਜਿਹੇ ਨੂੰ ਤਾਂ ਦੁਨੀਆਂਦਾਰੀ ਦੇ ਹਵਾਲੇ ਕਰ ਦਿਓ ਵੀ ਆਹ ਚੱਕੋ, ਤੁਹਾਡੀਆਂ ਨਾਲ ਕਰਿਆ ਤੁਸੀਂ ਉਹ ਸਮਝੋ ਕਿ ਕੀ ਕਰਨਾ ਇਹਨਾਂ ਦਾ, ਜੇ ਲੋਕ ਕੱਪੜਿਆਂ ਵਾਂਗੂ ਨਾ ਪਾੜ ਦੇਣ। ਦੇਖੋ, ਨਾ ਤਾਂ ਧੀਆਂ ਜੰਮਣੀਆਂ ਬੰਦ ਹੋਣੀਆਂ, ਨਾ ਪੁੱਤ ਜੰਮਣੇ ਬੰਦ ਹੋਣੇ ਆ। ਅਸੀਂ ਜਿੰਨਾ ਚਿਰ ਇਹ ਚੀਜ਼ ਨੂੰ ਦਬੋਚਦੇ ਨਹੀਂ, ਇਹ ਚੀਜ਼ ਤੇ ਕਾਬੂ ਨਹੀਂ ਨਾ ਪਾਉਂਦੇ, ਉਨਾ ਚਿਰ ਧੀਆਂ ਦੀਆਂ ਇੱਜ਼ਤਾਂ ਖਤਰੇ 'ਚ ਹੀ ਰਹਿਣਗੀਆਂ। ਉਨਾ ਚਿਰ ਆਦਮੀਆਂ ਦੀ ਹੈਵਾਨੀਅਤ ਵੱਧਦੀ ਹੀ ਜਾਊਗੀ। ਸਰਕਾਰਾਂ ਵਿਚਾਰੀਆਂ ਕੀ ਕਰਨ, ਕਾਣਾ ਕਾਣੇ ਨੂੰ ਕੀ ਕਹੂ? ਅੱਧਿਆਂ ਦੇ ਧੀਆਂ ਹੋਣੀਆਂ ਨਹੀਂ, ਅੱਧਿਆਂ ਨੂੰ ਧੀਆਂ ਦੀ ਪਰਵਾਹ ਨਹੀਂ। ਦੇਖਦੇ ਹੀ ਆਪਾਂ ਸਭ ਕੁਛ। ਪਤਾ ਨਹੀਂ ਕਿਉਂ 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 ਇੰਨਾ ਨਾਸ ਵੱਜ ਗਿਆ ਦੁਨੀਆ ਦਾ, ਕਿਉਂ ਇੰਨੀ ਗੰਦੀ ਘਟੀਆ ਸੋਚ ਹੋ ਗਈ ਦੁਨੀਆ ਦੀ। ਕੋਈ ਕਰ ਲਵੇ ਤਾਂ ਇੱਜ਼ਤਾਂ ਦੀ ਗੱਲ, ਕੋਈ ਕਰ ਲਵੇ ਤਾਂ ਨਸ਼ਿਆਂ ਦੀ ਗੱਲ, ਚੱਕ ਕੇ ਉਹਨੂੰ ਜਦੇ ਮਾਰਨਾ ਜੇਲ੍ਹ 'ਚ। ਜਿਹੜਾ ਇਹ ਜਿਹੀ ਚੀਜ਼ਾਂ ਨੂੰ ਪ੍ਰਮੋਟ ਕਰਦਾ ਉਹ ਸਿੱਧੇ ਕੁਰਸੀ ਤੇ। ਦੁਨੀਆ ਤੜਫੀ ਪਈ ਹੈ, ਦੁਨੀਆ ਨੂੰ ਡਰ ਲੱਗਣ ਲੱਗ ਗਿਆ ਧੀਆਂ ਬਾਹਰ ਕੱਢਣ ਤੋਂ। ਹੁਣ ਇਹ ਇਹ ਬੱਚੀ ਨੇ ਕੀ ਕਸੂਰ ਕਰਿਆ ਤਾ? ਮਾਰ ਦਿੰਦੇ ਜੇ ਤੁਸੀਂ ਉਹ ਮਾਰਨੀ ਉਹਦੀ ਸਿੱਧੀ ਉਹ ਖੜਾ ਕੇ ਉਹਦੇ ਗੋਲੀ ਮਾਰ ਦਿੰਦੇ, ਉਹਦੀ ਇੱਜ਼ਤ ਤਾਂ ਨਾ ਤਾਰ ਤਾਰ ਕਰਦੇ। ਉਹ ਮਾਂ-ਬਾਪ ਉਹ ਕਿਵੇਂ ਜਿਉਂਦੇ ਹੋਣੇ ਆ, ਕਿਵੇਂ ਜਿਉਂਦੇ ਹੋਣੇ ਆ, ਕਿਵੇਂ ਉਹਨਾਂ ਨੇ ਪੜ੍ਹਾਈ ਕਰਾਈ ਆ ਕੁੜੀ ਨੂੰ ਡਾਕਟਰੀ ਦੀ, ਕਿੰਨਾ ਖਰਚਾ ਆਉਂਦਾ ਸਭ ਨੂੰ ਪਤਾ ਵੀ ਡਾਕਟਰੀ ਤੇ ਕਿੰਨਾ ਖਰਚਾ ਆਉਂਦਾ। ਕੋਈ ਹੱਦ ਹੁੰਦੀ ਹੈ, ਇਨਸਾਨ ਹੀ ਆਪਾਂ, ਆਪਾਂ ਨੇ ਵੀ ਜਾਣਾ ਰੜੇ ਨੂੰ, ਆਪਣੇ ਕਿਹੜਾ ਕਿੱਲੇ ਗੱਡੇ ਆ ਉਰੇ। ਪਰਮਾਤਮਾ ਨੂੰ ਵੀ ਮੂੰਹ ਦਿਖਾਉਣਾ, ਇੱਥੇ ਸਮਾਜ 'ਚ ਵੀ ਦੁਨੀਆਂਦਾਰੀ ਨੂੰ ਮੂੰਹ ਦਿਖਾਉਣਾ, ਮਾੜੇ ਮੋਟੇ ਮੂੰਹ ਦਿਖਾਉਣ ਜੋਗੇ ਰਹੋ ਤਾਂ ਸਹੀ। ਇੰਨਾ ਗੰਦ, ਇੰਨਾ ਗੰਦ, ਕੋਈ ਹੱਦ ਹੁੰਦੀ ਹੈ ਕਿਸੇ ਗੱਲ ਦੀ। ਪਰਮਾਤਮਾ ਦੀਆਂ ਮਾਰਾਂ ਤੋਂ ਡਰਦੇ ਰਿਹਾ ਕਰੋ। ਜੇ ਅਸੀਂ ਇਹ ਕੁਛ ਕਰਦੇ ਹਾਂ ਜਾਂ ਅਸੀਂ ਇਹ ਸੋਚ ਲੈ ਕੇ, ਇਹ ਨਿਗਾਹ ਲੈ ਕੇ ਚੱਲਦੇ ਹਾਂ ਨਾ ਮਾੜੀ, ਕਾਂਗਿਆਰੀ ਸਾਡੇ ਵੀ ਜੰਮ ਖੜਨੀ ਹੈ। ਪਰਮਾਤਮਾ ਜਿੰਨਾ ਕੁ ਅਸੀਂ ਕਿਸੇ ਦੂਏ ਲਈ ਸੋਚਦੇ ਹਾਂ, ਸਾਨੂੰ ਚੌਗਣਾ ਕਰਕੇ ਮੋੜਦਾ ਪਰਮਾਤਮਾ। ਚੰਗਾ ਸੋਚਾਂਗੇ, ਸਾਨੂੰ ਚੰਗਾ ਪਰਮਾਤਮਾ ਚੰਗਾ ਵਰ ਦਊਗਾ। ਅਸੀਂ ਕਿਸੇ ਲਈ ਮਾੜਾ ਸੋਚਾਂਗੇ, ਕਿਸੇ ਦੀਆਂ ਇੱਜ਼ਤਾਂ ਤਕਾਵਾਂਗੇ, ਪਰਮਾਤਮਾ ਸਾਨੂੰ ਚੌਗਣਾ ਉਹੋ ਜਿਹਾ ਹੀ ਨੁਕਸਾਨ ਸਾਨੂੰ ਪਹੁੰਚਾਊਗਾ। ਇਹ ਸਾਡੀਆਂ ਕਰਨੀਆਂ ਭਰਨੀਆਂ ਹੀ ਹੁੰਦੀਆਂ ਨੇ। ਵਾਹਿਗੁਰੂ ਮੂਹਰੇ ਅਰਦਾਸਾਂ ਕਰਿਆ ਕਰੋ। ਜੇ ਮਾੜੇ ਪਾਸੇ ਨੂੰ ਮਨ ਵੀ ਜਾਂਦਾ ਨਾ, ਵਾਹਿਗੁਰੂ ਮੂਹਰੇ ਅਰਦਾਸ ਕਰ ਲਿਆ ਕਰੋ, ਸੱਚੇ ਪਾਤਸ਼ਾਹ ਮੇਰਾ ਇੱਧਰੋਂ ਮਨ ਮੋੜ। ਬਹੁਤ ਦਿਮਾਗ ਖਰਾਬ ਹੁੰਦਾ ਹੈ। ਦੋ ਤਿੰਨ ਦਿਨ ਬਹੁਤ ਦਿਮਾਗ ਤੇ ਟੈਨਸ਼ਨ ਰਹੀ ਵੀ ਕਿਆ ਗੱਲ ਹੈ, ਹੈਂ? ਕਿੱਥੇ ਧੀਆਂ ਨੂੰ ਡੱਬੀ 'ਚ ਬੰਦ ਕਰ ਲਵੇ ਅਗਲਾ। ਮਾੜੀਆਂ ਤਾਂ ਊਂ ਨਹੀਂ ਕਿਸੇ ਦੇ ਹੱਥ ਪੱਲੇ ਰਹਿੰਦੀਆਂ, ਉਹ ਉੱਡਣੇ ਪੰਛੀ ਬਣ ਜਾਂਦੀਆਂ ਨੇ। ਜਿਹੜੀਆਂ ਚੰਗੀਆਂ ਹੁੰਦੀਆਂ ਉਹਨਾਂ ਨੂੰ ਸਮਾਜ ਨਹੀਂ ਰਹਿਣ ਦਿੰਦਾ। ਫਿਰ ਬੰਦਾ ਕਰੇ ਤਾਂ ਕਰੇ ਕੀ? ਸੋ ਇਹੀ ਗੱਲਾਂ ਹੈ। ਦੇਖੋ, ਮੇਰੇ ਤੇ ਤਾਂ ਫਿਰ ਬੋਲਿਆ ਜਾਂਦਾ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਬਹੁਤ ਅੱਗ ਲੱਗਦੀ ਹੈ ਇਹਨਾਂ ਚੀਜ਼ਾਂ ਤੇ ਵੀ ਸਾਡੇ ਸਮਾਜ 'ਚ ਚੱਲਣ ਕੀ ਲੱਗ ਗਿਆ, ਸਾਡੇ ਬੱਚਿਆਂ ਤੇ ਕੀ ਅਸਰ ਪੈਂਦਾ ਇਹ ਚੀਜ਼ ਦਾ। ਉਹ ਵੀ ਨਿਆਣੇ ਨਹੀਂ, ਕਿੱਡੇ ਕਿੱਡੇ ਝੋਟੇ ਮਚਿਓਰ। ਗਲਤੀਆਂ ਬੱਚਿਆਂ ਤੇ ਹੁੰਦੀਆਂ ਹੁੰਦੀਆਂ ਨੇ, ਮਾਸੂਮਾਂ ਤੇ ਹੁੰਦੀਆਂ ਹੁੰਦੀਆਂ ਨੇ, ਐਡੇ ਐਡਿਆਂ ਤੇ ਗਲਤੀਆਂ ਨਹੀਂ ਹੁੰਦੀਆਂ, ਐਡੇ ਐਡੇ ਜਾਣ ਬੁੱਝ ਕੇ ਕਰਦੇ ਹੁੰਦੇ ਨੇ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਗੁੱਸਾ ਆਉਂਦਾ ਜ਼ਰੂਰ, ਤੁਹਾਨੂੰ ਵੀ ਆਉਂਦਾ, ਸਭ ਨੂੰ। ਇਹ ਚੀਜ਼ ਤੇ ਦੁਨੀਆ ਬਹੁਤ ਤੜਫੀ ਹੈ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਸਭੇ ਕਬੀਲਦਾਰ ਨੇ, ਗੁੱਸਾ ਆਉਂਦਾ ਬੰਦੇ ਨੂੰ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।